ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ channel Sandhu Badarpuria dairy farm ਦੇ ਵਿੱਚ। ਮੰਡੀ ਜਗਰਾੳਂ ਪਹੁੰਚ ਚੁੱਕੇ ਆ ਤੇ ਸੌਦੇ ਚੱਲੀ ਜਾਂਦੇ, ਦੋ ਨਾਗ ਆ ਬਾਈ ਉਹਨਾਂ ਦੇ ਕੋਲ।
ਇਹਦਾ ਪਚਾਨਵੇਂ ਜੀ। ਉਹ ਬੱਚੀਆਂ ਫਿਰ ਚੰਗੀਆਂ ਨੇ।
ਠੀਕ ਹੈ ਜੀ। ਖਾਸ ਕਰਦੇ ਜੋ ਸਾਡੇ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਊਗੇ। ਤੇ ਚੰਗੇ ਕੋਕੇ ਪੀਸ ਬਾਈ ਹੁਣੀ ਲੈ ਕੇ ਆਏ, ਇੱਕ ਜਰਸੀ ਤੇ ਇੱਕ ਐਚ ਐਫ ਦੇ ਵਿੱਚ। ਠੀਕ ਹੈ ਜੀ। ਤੇ ਰਿਕੁਐਸਟ ਕਰਦੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਤੇ ਆਪਣੀ ਕਿਤੇ ਵੀ ਖਰੀਦਦਾਰੀ ਕਰਨੀ, ਨਰਖ ਪਰਖ ਜ਼ਰੂਰ ਕਰਿਆ ਕਰੋ, ਪੈਸੇ ਲਾਉਣੇ ਹੁੰਦੇ ਆ, ਫਰਜ਼ ਸਮਝ ਕੇ ਆਪਣੀ ਨਰਖ ਪਰਖ ਕਰਿਆ ਕਰੋ।
ਆ ਜਾ।
ਆਓ ਲਈਏ ਵਧੇਰੇ ਜਾਣਕਾਰੀ ਕੀ ਕਹਿਣਾ। ਹੋਰ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਹੋਰ ਹਾਂਜੀ ਠੀਕ ਹੈ ਵੀਰ ਜੀ।
ਠੀਕ ਜੀ? ਕੀ ਨਾਮ ਹੈ?
ਆਪਣਾ ਨਾਮ ਅਸ਼ੋਕ ਕੁਮਾਰ ਆ ਜੀ।
ਤੇ ਪਿੰਡ?
ਸਾਡਾ ਧੂਰੀ ਸ਼ਹਿਰ ਆ ਜੀ।
ਅੱਛਾ, ਜ਼ਿਲ੍ਹਾ ਨੂੰ?
ਹੈ ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਕੀ ਆਪ ਜੀ ਦਾ?
ਮੋਬਾਈਲ ਆਪਣਾ ਨੜਿਨਵੇਂ ਇੱਕ ਸੌ ਬਵੰਜਾ ਅੜਤਾਲੀ ਪੰਜ ਸੌ ਸਤਾਰਾਂ।
ਹਾਂ, ਆਈ ਵੀਰੇ। ਤੇ ਆ ਜਰਸੀ ਸੂਈ ਕਿਦਣ ਦੀ?
ਇਹ ਜਰਸੀ ਪਰਸੋਂ ਸੂਈ ਆ ਜੀ।
ਕਿੰਨਾ ਦੁੱਧ ਮੌਕੇ ਦਾ ਤਿਆਰ ਹੋਊ?
ਦੁੱਧ ਇਸ ਟਾਈਮ ਵੀਹ ਕਿਲੋ ਆ ਜੀ।
ਆਈ ਵੀਰੇ ਖੋਲ ਕੇ ਵਿਖਾਈ।
ਆ ਖੋਲੀ ਮਰਜੀ।
ਸੂਆ ਕਿੰਨਵਾਂ ਆਊਗਾ?
ਇਹ ਦੂਜਾ ਸੂਆ ਜੀ।
ਲਓ ਜੀ, ਠੀਕ ਹੈ ਜੀ। ਕੋਈ ਨਹੀਂ, ਦੁਬਾਰਾ ਫੇਰ ਨਾ ਹਾਂ ਨੰਬਰ ਨਾ ਕੋਈ ਨਹੀਂ ਫੇਰ ਨੋਟ ਕਰਵਾ ਦਾਂਗੇ, ਇੱਕ ਵਾਰ ਆਪਣੇ ਵੀਰਾਂ ਨੂੰ ਦਿਖਾ ਦਈਏ ਆਰਡਰ।
ਇੱਕ ਮਿੰਟ ਖਾ ਲਿਆ ਤੂੰ ਨਾ ਵਿੱਚ ਬੋਲ ਮਰ ਬੱਚੀ ਬਾਹਲੀ ਚੰਗੀ ਆ, ਬੇਜਾਈ ਚੰਗੀ ਬੱਚੀ ਹੈ ਬੇਜਾਈ।
ਠੀਕ ਹੈ ਜੀ। ਲਓ ਜੀ, ਜਰਸੀ ਦੇ ਵਿੱਚ ਆ ਗਈ। ਲਾਇਓ ਜੀ, ਮੋੜ ਦਿਓ। ਬਹੁਤ ਸੋਹਣੀ ਆ ਜਰਸੀ, ਸੂਆ ਦੂਜਾ ਆਊਗਾ। ਠੀਕ ਹੈ ਜੀ। ਆਰਡਰ ਕੁਆਲਿਟੀ ਸੋਹਣੀ ਤਿਆਰ ਕੀਤੀ ਆ। ਵੀਹ ਕਿਲੋ ਦੁੱਧ ਤਿਆਰ ਆ।
ਹਾਂ ਠੰਡਾ ਜੀ।
ਠੀਕ ਹੈ। ਕਿੰਨੀ ਕੀਮਤ ਕਰਦੇ, ਕਿੰਨੇ ਦੇ ਦਾਂਗੇ?
ਪਚਾਨਵੇਂ ਮੰਗਦੇ ਆ ਜੀ, ਬਾਨਵੇਂ ਦੀ ਬੱਚੀ ਦੇ ਦਾਂਗੇ, ਬਾਕੀ ਫਿਰ ਸੌਦਾ ਚੱਲੋ।
ਹੂੰ ਉਹ ਕਹਿੰਦਾ ਪਚਾਸੀ ਦੀ ਦੇ ਦਾਂਗੇ ਬਾਈ।
ਜਾਂ ਪਚਾਸੀ ਦੀ ਕਰਦੇ ਭਰਾ ਨਵੇਂ ਦਾ।
ਠੀਕ ਹੈ ਜੀ।